ਕਿ ਪ੍ਰਸ਼ਾਸਨ ਸਵੇਰ ਤੋਂ ਮੈਨੂੰ ਪਰੇਸ਼ਾਨ ਕਰ ਰਿਹਾ ਇਸ ਗੱਲ ਲਈ ਵੀ ਤੁਸੀਂ ਆਪਣੇ ਇਸ ਬੱਚੇ ਦੇ ਸਾਨੂੰ ਡਾਕੂਮੈਂਟ ਪੇਸ਼ ਕਰੋ।
ਉਹ ਸ਼ਰਮ ਕਰੋ ਪੰਜਾਬ ਸਰਕਾਰ, ਸ਼ਰਮ ਕਰੋ ਮੁੱਖ ਮੰਤਰੀ ਸਾਹਿਬ, ਪਰ ਉਹਨਾਂ ਨੂੰ ਡਰਾਉਣ ਤੇ ਇਸ ਤਰ੍ਹਾਂ ਦਾ ਕੰਮ ਨਾ ਕਰੋ, ਜਲੀਲ ਨਾ ਕਰੋ, ਉਹਨਾਂ ਦੀ ਖੁਸ਼ੀ ਦੇ ਵਿੱਚ ਖਲਲ ਨਾ ਪਾਓ। ਔਰ ਕਿਸੇ ਨੇ ਵੀ ਅਗਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਜ਼ਿਆਦਤੀ ਕਰਨ ਦੀ ਕੋਸ਼ਿਸ਼ ਕੀਤੀ, ਇੱਟ ਨਾਲ ਇੱਟ ਖੜਕਾ ਦਿਆਂਗੇ।
ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਪ੍ਰਸ਼ਾਸਨ ਤੇ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਕਿਹਾ ਜਾ ਰਿਹਾ ਹੈ ਕਿ ਬੱਚੇ ਨੂੰ ਲੀਗਲ ਸਾਬਤ ਕਰਨ ਦੇ ਲਈ ਉਹਨਾਂ ਦੇ ਕੋਲੋਂ ਦਸਤਾਵੇਜ਼ ਮੰਗੇ ਜਾ ਰਹੇ ਨੇ। ਦੱਸ ਦਈਏ ਕਿ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਵਿਰੋਧੀ ਪਾਰਟੀਆਂ ਦਾ ਗੁੱਸਾ ਮੌਜੂਦਾ ਅਤੇ kendra sarkar ਦੇ ਉੱਤੇ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਅਕਾਲੀ ਦਲ, ਕਾਂਗਰਸ ਦੇ ਵੱਲੋਂ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੀ ਇਸ ਦੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਗਈ ਹੈ। ਉੱਥੇ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਹੈ ਕਿ ਮੂਸੇਵਾਲੇ ਦੇ ਪਰਿਵਾਰ ਨੂੰ ਇਸ ਤਰੀਕੇ ਦੇ ਨਾਲ ਤੰਗ ਪਰੇਸ਼ਾਨ ਕਰਨਾ ਬੇਹੱਦ ਨਿੰਦਣਯੋਗ ਹੈ। ਰਾਜਾ ਵੜਿੰਗ ਨੇ ਕਿਹਾ ਕਿ ਜੇਕਰ ਸਰਕਾਰ ਦੇ ਵੱਲੋਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਹੋਰ ਤੰਗ ਪਰੇਸ਼ਾਨ ਕੀਤਾ ਗਿਆ ਤਾਂ ਉਹ ਇੱਟ ਦੇ ਨਾਲ ਇੱਟ ਖੜਕਾ ਦੇਣਗੇ।
ਦੋਸਤੋ, ਕੱਲ ਰਾਤੀ ਮੈਂ ਬਾਈ ਭੋਲਾ ਮੂਸੇਵਾਲਾ ਜੀ, ਜਾਣੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਦੀ ਮੈਂ ਵੀਡੀਓ ਦੇਖ ਰਿਹਾ ਸੀਗਾ ਔਰ ਉਹਨਾਂ ਨੇ ਕਿਹਾ ਸੀ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਦੁਆਰਾ, ਕਿਉਂਕਿ ਉਹਨਾਂ ਦੇ ਘਰ ਸ਼ੁਭਦੀਪ ਨੇ ਜਨਮ ਲਿਆ ਹੈ। ਦੁਬਾਰੇ ਫਿਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਦੁਨੀਆ ਦਾ ਚਹੇਤਾ, ਪੰਜਾਬ ਦਾ ਮਾਣ, ਪੰਜਾਬੀ ਦਾ ਰਾਖਾ ਸਿੱਧੂ ਮੂਸੇਵਾਲਾ ਵਾਪਸ ਆਇਆ ਸੀ, ਇਹ ਮੰਨਦੇ ਹਾਂ। ਪਰ ਬੇਹੱਦ ਖੁਸ਼ੀ ਹੈ ਦੁਨੀਆ ਦੇ ਵਿੱਚ, ਕਿਉਂਕਿ ਜਿਸ ਪ੍ਰਕਾਰ ਉਸਨੇ ਪੰਜਾਬੀ, ਪੰਜਾਬੀਅਤ ਦਾ ਔਰ ਪੰਜਾਬ ਦਾ ਨਾਂ ਚੱਕਿਆ ਸੀਗਾ, ਧੁੰਮਾਂ ਪਾਤੀਆਂ ਸੀ ਦੁਨੀਆ ਵਿੱਚ। ਲੇਕਿਨ ਕੁਝ ਲੋਕਾਂ ਨੂੰ ਇਹ ਹਜਮ ਨਹੀਂ ਹੋਇਆ ਸੀ, ਕਿਉਂਕਿ ਉਹ ਸਰਕਾਰਾਂ ਦੇ ਖਿਲਾਫ ਵੀ ਬਹੁਤ ਕੁਝ ਕਹਿ ਦਿੰਦੇ ਸਨ, ਜੋ ਮਨ ਚ ਚਿੱਤ ਚ ਆਉਂਦਾ ਸੀ, ਚਾਹੇ ਕੋਈ SYL ਦਾ ਮੁੱਦਾ ਸੀ, ਚਾਹੇ ਬਹੁਤ ਸਾਰੇ ਮੁੱਦਿਆਂ ਤੇ ਆਪਦੀ ਗਾਣਿਆਂ ਦੇ ਰਾਹੀਂ ਬੇਬਾਕ ਸੀ, ਉਹਨਾਂ ਨੇ ਆਪਦਾ ਪ੍ਰਤੀਕਰਮ ਦਿੱਤਾ ਬੇਬਾਕੀ ਦੇ ਨਾਲ। ਲੇਕਿਨ ਤੁਹਾਨੂੰ ਪਤਾ ਹੈ ਕਿ ਚੜ੍ਹਦੇ ਜਿਹੜੇ ਸੂਰਜ ਹੁੰਦੇ ਹੈ, ਉਹ ਸਰਕਾਰਾਂ ਨੂੰ ਤੇ ਲੋਕਾਂ ਨੂੰ ਭਾਉਂਦੇ ਨਹੀਂ ਹੈ। ਬੜਾ ਪਿਆਰਾ ਸੱਜਣ ਸੀ ਔਰ ਮੈਂ ਸਮਝਦਾ ਕਿ ਅੱਜ ਮਾਤਾ ਜੀ ਚਰਨ ਕੌਰ ਨੇ ਜਿਸ ਪ੍ਰਕਾਰ ਦਲੇਰੀ ਦੇ ਨਾਲ, ਇਹ ਵੀ ਇੱਕ ਨਾਓ ਰੋਲ ਮਾਡਲ ਬਣ ਗਏ ਨੇ ਦੁਨੀਆ ਦੇ ਅੰਦਰ ਕਿ ਦਲੇਰੀ ਦੇ ਨਾਲ, ਦ੍ਰਿੜਤਾ ਦੇ ਨਾਲ ਫੇਰ ਤਕੜੇ ਹੋ ਕੇ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈ ਕੇ ਇਹ ਕਾਰਜ ਸਿਰੇ ਚੜਾਇਆ, ਕਿਉਂਕਿ ਅੱਜ ਦੋਵਾਂ ਜਾਣਿਆਂ ਨੂੰ ਜਿਉਣ ਦਾ ਇੱਕ ਮਕਸਦ ਮਿਲ ਗਿਆ। ਉਹ ਡੇਲੀ ਮਰ ਰਹੇ ਸਨ, ਡੇਲੀ ਉਹ ਮੇਰਾ ਖਿਆਲ ਰੱਬ ਨੂੰ ਕੋਸਦੇ ਹੋਣੇ, ਉਡੀਕਦੇ ਹੋਣੇ ਆ ਵੀ ਰੱਬਾ ਸਾਨੂੰ ਲੈ ਜਾਂਦਾ, ਸਾਡਾ ਪੁੱਤ ਕਿਉਂ ਲੈ ਜਾਂਦਾ। ਮੈਨੂੰ ਯਾਦ ਹੈ ਕਿ ਜਦੋਂ ਸਿੱਧੂ ਦੀ ਮੌਤ ਹੋਈ ਤੇ ਮਾਤਾ ਨੇ ਸਿਹਰੇ ਬੰਨੇ, ਸਾਡੇ ਭੈਣ ਜੀ ਹੋਰਾਂ ਨੇ, ਚਰਨ ਕੌਰ ਜੀ ਨੇ, ਸਿੱਧੂ ਦੇ ਮਾਤਾ ਜੀ ਨੇ ਸਿਹਰੇ ਰੱਖੇ। ਉਹ ਮੈਨੂੰ ਸ਼ਬਦ ਯਾਦ ਆਇਆ, ਚੁੰਮ ਚੁੰਮ ਰੱਖਾਂ ਨੀ ਮੈਂ ਕਲੰਗੀ ਜੁਝਾਰ ਦੀ, ਯਾਦ ਹੋਣਾ ਹੈ ਸਾਡੇ ਗੁਰੂਆਂ ਦਾ। ਉਦੋਂ ਸ਼ਬਦ ਸੁਣਦੇ ਹੁੰਦੇ ਆ ਤਾਂ ਅੱਖਾਂ 'ਚੋਂ ਪਾਣੀ ਆ ਜਾਂਦੇ ਹੈ ਕਿ ਮਾਵਾਂ ਨੂੰ ਕਿੰਨੀ ਆਸ ਹੁੰਦੀ ਆ ਆਪਦੇ ਪੁੱਤਾਂ ਦੀ ਕਿ ਮੈਂ ਇਹਦੇ ਕਲਗੀ ਲਾਉਂਗੀ ਤੇ ਇਹਦੇ ਸਿਹਰੇ ਬੰਨੂਗੀ। ਸੋ ਜਿਹੜਾ ਰਵੱਈਆ, ਕਹਿੰਦੇ ਕਿ ਹੁਣੇ ਸਾਨੂੰ ਦੱਸੋ, IVF ਵਾਲਾ ਸਰਟੀਫਿਕੇਟ ਦਿਓ, ਤੁਸੀਂ ਉਲੰਘਣਾ ਕੀਤੀ ਹੈ ਨਿਯਮਾਂ ਦੀ। ਉਹ ਸ਼ਰਮ ਕਰੋ ਪੰਜਾਬ ਸਰਕਾਰ, ਸ਼ਰਮ ਕਰੋ ਮੁੱਖ ਮੰਤਰੀ ਸਾਹਿਬ, ਇਹ ਕੰਮ ਕਰਨ ਨੂੰ ਇਹ ਸਮਾਂ ਮਿਲਿਆ? ਪਹਿਲੀ ਗੱਲ ਤਾਂ ਉਸ ਪਰਿਵਾਰ ਦੇ ਕਿਸੇ ਨੂੰ ਜਾਣਾ ਹੀ ਨਹੀਂ ਚਾਹੀਦਾ ਕੁਝ। ਅੱਜ ਉਹਨਾਂ ਦੇ ਘਰੇ ਇੱਕ ਖੁਸ਼ੀ ਆਈ ਹੈ ਤੇ ਅਸੀਂ ਖੁਸ਼ੀ ਦੇ ਵਿੱਚ ਵੀ ਖਲਲ ਮਚਾਉਣਾ ਚਾਹੁੰਦੇ ਹਾਂ, ਖਲਲ ਮਚਾਉਣਾ ਚਾਹੁੰਦੇ ਹਾਂ। ਕੋਈ ਸਮਾਂ ਹੁੰਦਾ ਹੈ, ਜੇ ਪੁੱਛ ਪੜਤਾਲ ਵੀ ਕਰਨੀ ਹੈ, ਕੋਈ ਮਹੀਨਾ 2 ਮਹੀਨੇ ਨੂੰ ਕਰ ਲਿਓ। ਔਰ ਮੈਂ ਜਾਣਦਾ ਭੋਲਾ ਮੂਸੇਵਾਲਾ ਜੀ ਨੂੰ, ਉਹ ਕਿਸੇ ਨਿਯਮ ਦੀ ਉਲੰਘਣਾ ਨਹੀਂ ਕਰਦਾ। ਉਹ ਇੱਕ ਫੌਜੀ ਵਿਅਕਤੀ ਹੈ, ਉਹਨੇ ਬਾਰਡਰ ਤੇ ਸੇਵਾ ਕੀਤੀ ਹੈ। ਠੀਕ ਹੈ, ਅਗਰ ਸਰਕਾਰਾਂ ਦੇ ਖਿਲਾਫ ਬੋਲਦਾ ਆਪਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ, ਤਾਂ ਤੁਹਾਨੂੰ ਉਹ ਗੱਲ ਭਾਉਂਦੀ ਨਹੀਂ ਹੈ। ਆਪਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਉਹ ਭਾਜਪਾ ਦੇ ਖਿਲਾਫ ਬੋਲਦਾ ਹੈ, ਉਹ ਗੈਂਗਸਟਰਾਂ ਦੀ ਇੰਟਰਵਿਊਆਂ ਤੇ ਸਵਾਲ ਚੱਕਦਾ ਹੈ। ਇਹਦਾ ਮਤਲਬ ਇਹ ਨਹੀਂਗਾ ਕਿ ਹੁਣ ਤੁਹਾਨੂੰ ਇਹ ਲੱਗਦਾ ਵੀ ਮੌਕਾ ਹੱਥ ਆਇਆ ਹੈ ਤੇ ਇਹਨੂੰ ਉਲਝਾ ਲਓ ਤੇ ਇਹਨੂੰ ਦੱਬ ਲਓ। ਨਾ ਉਹ ਦਬਿਆ, ਨਾ ਕਦੇ ਦਬਣਾ, ਨਾ ਦੁਨੀਆ ਨੇ ਦਬਣ ਦੇਣਾ। ਸੋ ਇਹ ਗਲਤ ਰਿਵਾਜ ਨਾ ਪਾਓ। ਪਰ ਹਾਂ, ਤੁਸੀਂ ਕਾਇਦੇ ਕਾਨੂੰਨ ਵੀ ਵੇਖਣੇ ਹੋਏ, ਉਹਦਾ ਸਮਾਂ ਆ ਜਾਊਗਾ, 2 ਮਹੀਨਿਆਂ ਨੂੰ ਵੇਖ ਲਿਓ, ਤੁਹਾਨੂੰ ਦਿਖਾ ਦੇਗਾ। ਪਰ ਉਹਨਾਂ ਨੂੰ ਡਰਾਉਣ ਤੇ ਇਸ ਤਰ੍ਹਾਂ ਦਾ ਕੰਮ ਨਾ ਕਰੋ, ਜਲੀਲ ਨਾ ਕਰੋ, ਉਹਨਾਂ ਦੀ ਖੁਸ਼ੀ ਦੇ ਵਿੱਚ ਖਲਲ ਨਾ ਪਾਓ। ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜੇ ਕਰਮਚਾਰੀ ਭਰਾ ਸਾਡੇ ਅਫਸਰ ਸਾਹਿਬਾਨ ਨੇ, ਤੁਹਾਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ ਕਿ ਮਾੜਾ ਮੋਟਾ ਤਾਂ ਲਿਹਾਜ਼ ਕਰੋ ਯਾਰ। ਜੇ ਕਿਸੇ ਦਾ ਤੁਹਾਡੇ ਤੇ ਦਬਾਅ ਹੈ, ਕਮ ਸੇ ਕਮ ਇਹ ਕਹਿ ਦਿਓ ਜੀ ਅਸੀਂ ਜਾਏ ਨਾ ਜਾਓ। ਕੋਈ ਰੱਬ ਨੂੰ ਜਾਨ ਦੇਣੀ ਹੈ, ਕੱਲ ਨੂੰ ਤੁਹਾਡੇ ਘਰੇ ਵੀ ਇਹੋ ਜਿਹੀ ਘਟਨਾ ਵਾਪਰ ਸਕਦੀ ਹੈ। ਔਰ ਕਿਸੇ ਨੇ ਵੀ ਅਗਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਜ਼ਿਆਦਤੀ ਕਰਨ ਦੀ ਕੋਸ਼ਿਸ਼ ਕੀਤੀ, ਇੱਟ ਨਾਲ ਇੱਟ ਖੜਕਾ ਦਿਆਂਗੇ। ਔਰ ਪੂਰੀ ਦੁਨੀਆ ਦੇ ਬੈਠੇ ਪੰਜਾਬੀਆਂ ਨੇ ਤੁਹਾਡੀਆਂ ਸਰਕਾਰਾਂ ਪਲਟਾ ਪਲਟਾ ਕੇ ਪਾਸੇ ਮਾਰਨੀਆਂ, ਚਾਹੇ ਉਹ ਭਾਜਪਾ ਦੀ ਸਰਕਾਰ ਹੋਵੇ ਤੇ ਭਾਵੇਂ ਮੁੱਖ ਮੰਤਰੀ ਸਾਹਿਬ ਤੁਹਾਡੀ ਸਰਕਾਰ ਹੋਵੇ। ਔਰ ਇੰਨਾ ਹੀ ਮੈਂ ਕਹਿੰਦਾ, ਅਸੀਂ ਭੋਲੇ ਬਾਈ ਦੇ ਪਿੱਛੇ ਸਾਰਾ ਪੰਜਾਬ ਖੜਾ ਹੈ ਔਰ ਅਸੀਂ ਜਾਨ ਲਾ ਦਿਆਂਗੇ, ਲੇਕਿਨ ਉਹਨਾਂ ਦੇ ਪਰਿਵਾਰ ਨੂੰ ਆਂਚ ਨਹੀਂ ਆਉਣ ਦਿਆਂਗੇ। ਬਸ ਇੰਨੀ ਜਾਣਕਾਰੀ ਦੇਣੀ ਸੀ ਇਸ ਵੀਡੀਓ ਦੇ ਰਾਹੀਂ, ਤੇ ਸਾਰੇ ਪੰਜਾਬੀ ਤਕੜੇ ਰਹੋ। ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤੇ ਆਪਾਂ ਹਿੱਕ ਠੋਕ ਕੇ ਸਭ ਕੁਝ ਭੁੱਲ ਭੁਲਾ ਕੇ ਉਸ ਪਰਿਵਾਰ ਦਾ ਸਾਥ।
ਦੱਸ ਦਈਏ ਕਿ ਬੀਤੇ ਦਿਨੀ ਮਾਤਾ ਚਰਨ ਕੌਰ ਦੇ ਵੱਲੋਂ ਇੱਕ ਬੱਚੇ ਨੂੰ ਜਨਮ ਦਿੱਤਾ ਗਿਆ, ਜਿਸ ਤੋਂ ਬਾਅਦ ਕੇਂਦਰੀ ਸਿਹਤ ਮੰਤਰਾਲੇ ਨੇ ਪੰਜਾਬ ਸਰਕਾਰ ਤੋਂ ਜਾਣਕਾਰੀ ਮੰਗੀ ਹੈ। ਮੀਡੀਆ ਰਿਪੋਰਟਸ ਦਾ ਨੋਟਿਸ ਲਿਆ ਹੈ। ਆਈਵੀਐਫ ਜ਼ਰੀਏ ਗਰਭਵਤੀ ਹੋਣ ਨੂੰ ਲੈ ਕੇ ਉਹਨਾਂ ਦੇ ਵੱਲੋਂ ਰਿਪੋਰਟ ਮੰਗੀ ਗਈ ਹੈ। ਦੱਸ ਦਈਏ ਕਿ ਆਈਵੀਐਫ ਟ੍ਰੀਟਮੈਂਟ ਲਈ ਉਮਰ 21 ਤੋਂ 50 ਸਾਲ ਹੋਣੀ ਚਾਹੀਦੀ ਹੈ, ਪਰ ਮਾਤਾ ਚਰਨ ਕੌਰ ਦੀ 58 ਸਾਲ ਉਮਰ ਹੈ, ਜਿਸ ਤੋਂ ਬਾਅਦ ਹੁਣ kendra sarkar ਨੇ ਆਈਵੀਐਫ ਤਕਨੀਕ ਦੇ ਨਾਲ ਬੱਚੇ ਦੇ ਜਨਮ ਤੋਂ ਬਾਅਦ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਹੈ। ਉੱਥੇ ਹੀ ਵਿਰੋਧੀਆਂ ਦੇ ਵੱਲੋਂ ਮੌਜੂਦਾ ਸਰਕਾਰ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਜੰਮ ਕੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। Bureau report, Punjabi Lok channel.